ਸਭ ਤੋਂ ਪਹਿਲਾਂ ਤਾਂ ਮੈਂ <clears throat> ਜੈ ਭੀਮ, ਜੈ ਭਾਰਤ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ। ਦੇਖੋ, ਕਿਸਾਨਾਂ ਦੇ ਤਾਂ ਮਹਾਰਾਜ ਕਰਜ਼ੇ ਕਰੋੜਾਂ ਲੱਖਾਂ ਮਾਫ ਹੋਈ ਜਾਂਦੇ ਪਏ ਆ, ਤੇ ਗਰੀਬ ਆਦਮੀ ਨੇ ਕਿਤੇ ਨਾ ਮਸਾਂ 10 ਵੀਹ 50 ਹਜ਼ਾਰ ਲੈ ਲਿਆ ਤੇ ਬੈਂਕ ਵਾਲੇ, ਫਾਈਨਾਂਸ ਵਾਲੇ, ਵਿਆਜੜੀਏ, ਉਹ ਛੱਡ ਦੇਣ ਉਹਨਾਂ ਨੂੰ। ਇਹ ਮਾਮਲਾ ਖਾਨੋਵਾਲ ਦਾ ਵਾ, ਜਿੱਥੇ ਮੁੰਡੇ ਕੁਲਵੰਤ ਨੇ ਨਾ ਇੱਕ ਮੋਟਰਸਾਈਕਲ ਲਿਆ ਸੀਗਾ ਬਜਾਜ ਫਾਈਨਾਂਸ ਤੋਂ, ਔਰ ਉਹਨੇ ਤਕਰੀਬਨ ਕਿਸ਼ਤਾਂ ਸਹੀ ਦਿੱਤੀਆਂ। ਇੱਕ 13,000 ਮੁੰਡਾ ਗਗਨ ਆ ਹਾਥੀ ਖਾਨੇ ਦਾ, ਕਿਲੇ ਮਹੱਲੇ ਦਾ, ਉਹ ਇਹਨਾਂ ਕੋਲ ਪੇਟੀਐਮ ਕਰਾ ਕੇ ਲੈ ਆਇਆ ਕਿ ਮੈਂ ਤੈਨੂੰ ਐਨਓਸੀ ਦੇ ਦੂੰਗਾ। ਉਹ 2023 ਦੀ ਗੱਲ ਆ, ਪਰ ਅੱਜ 2024 ਵੀ ਅੱਧਾ ਉਹ ਬੀਤ ਗਿਆ, ਉਹਨੇ ਨਾ ਐਨਓਸੀ ਦਿੱਤੀ। ਕੱਲ ਕੁਝ ਬੰਦੇ ਆਏ ਬਜਾਜ ਫਾਈਨਾਂਸ ਤੋਂ। ਦੇਖੋ, ਪਹਿਲੀ ਗੱਲ ਤਾਂ ਆਰਬੀਆਈ ਕਹਿੰਦੀ ਹੈ ਕਿ ਕਿਸੇ ਨਾਲ ਧੱਕਾ ਨਹੀਂ ਕਰ ਸਕਦੇ, ਨਾ ਹਾਰਡ ਰਿਕਵਰੀ ਕਰ ਸਕਦੇ ਆ। ਜੇ ਮੰਨ ਲਓ ਕੋਈ ਚੀਜ਼ ਲਿਆਣੀ ਆ ਤੇ ਥਰੂ ਮਾਨਯੋਗ ਅਦਾਲਤ ਰਾਹੀਂ ਲਿਆ ਸਕਦੇ ਆ। ਉਹਨਾਂ ਨੇ ਕੀਤਾ, ਇਹਨੂੰ 2 ਮਿੰਟ ਰੋਕਿਆ। ਕਿੱਥੇ ਰੋਕਿਆ ਤੁਹਾਨੂੰ?
ਟਾਹਲੀ ਸਾਹਿਬ ਲਾਗੇ।
ਟਾਹਲੀ ਸਾਹਿਬ ਲਾਗੇ। ਕਹਿੰਦਾ 2 ਮਿੰਟ ਗੱਲ ਸੁਣੀ। ਇਹ ਵਿਚਾਰਾ ਉਤਰ ਗਿਆ, ਸ਼ਰੀਫ ਆਦਮੀ ਆ। ਇਹਨੂੰ ਨਾ ਗੱਲਾਂ 'ਚ ਲਾ ਕੇ ਤੇ ਮੋਟਰਸਾਈਕਲ ਚਾਬੀ ਲਾ ਕੇ ਤੇ 2800 ਕੁਛ ਰੁਪਏ ਸੀਗੇ ਇਹਦੀ ਜੇਬ ਦੇ ਵਿੱਚ। ਉਹਨੂੰ ਕਹਿੰਦੇ ਇਹ ਦੇ ਜੇ ਤੇ ਬਾਕੀ ਦੇ ਕੇ ਤੇ ਮੋਟਰਸਾਈਕਲ ਲੈ ਜੀ। ਪਹਿਲੀ ਗੱਲ ਤਾਂ ਮੈਂ ਇਹਨਾਂ ਪੁੱਛਣਾ ਚਾਹੁੰਦਾ ਫਾਈਨਾਂਸ ਵਾਲਿਆਂ ਨੂੰ ਕਿ ਕਿਹੜੇ ਅਥਾਰਟੀ ਨਾਲ ਮੋਟਰਸਾਈਕਲ ਲੈ ਗਏ। ਜਿਸ ਦੀ ਦਰਖਾਸਤ ਅਸੀਂ ਸਦਰ ਥਾਣੇ KAPURTHALA ਦਿੱਤੀ ਆ, ਤੇ ਸਾਡੀ ਮੰਗ ਆ ਪ੍ਰਸ਼ਾਸਨ ਤੋਂ ਕਿ ਉਹਨਾਂ ਦੇ ਜਿਹੜੇ ਬੰਦੇ ਧੱਕਾ ਕਰਦੇ ਆ, ਇਹਨੂੰ ਧੱਕਾ ਕਵਾਂਗੇ ਅਸੀਂ, ਇਹਨੂੰ ਧੋਖਾ ਕਵਾਂ, ਲੁੱਟ ਖੋਹ ਕਵਾਂਗੇ, ਠੀਕ ਹੈ ਜੀ। ਜਿਹੜੇ ਬੰਦੇ ਧੱਕਾ ਕਰਦੇ ਆ, ਦੂਜਾ ਜਿਹੜੇ ਬੇਈਮਾਨੀ ਕਰਦੇ ਆ, ਜਿੱਦਾਂ ਗਗਨ ਨੇ ਕੀਤੀ ਆ, ਇੱਕ ਗਰੀਬ ਆਦਮੀ ਦਾ ਵਿਸ਼ਵਾਸ। ਜੇ ਅਸੀਂ ਕੀਤੀ ਬਜਾਜ ਨਾਲ ਗੱਲ ਕੀਤੀ, ਕਹਿੰਦੇ ਜੀ ਤੁਹਾਡੇ ਬੰਦੇ ਤੁਸੀਂ ਪੈਸੇ ਤੁਸੀਂ ਲਵੋ। ਦੇਖੋ, ਇੱਕ EMPLOYEES ਤੁਹਾਡਾ, ਤੁਹਾਡੇ ਬਿਹਾਫ ਤੇ ਪੈਸੇ ਲੈ ਗਿਆ, ਉਹਦੇ ਕੋਲ ਕਿੱਥੇ ਤੁਹਾਡਾ ਰਿਕਾਰਡ ਆ ਗਿਆ ਜੀ? ਉਹ ਰਿਕਾਰਡ ਸਾਰਾ ਦਿਖਾਇਆ ਤਾਂ ਇਹਨਾਂ ਨੇ ਪੈਸੇ ਦੇ ਦਿੱਤੇ। ਹੁਣ ਉਹ ਮੁੱਕਰਦੇ ਪਏ ਆ। ਤੇ ਸਾਡੀ ਮੰਗ ਆ ਪ੍ਰਸ਼ਾਸਨ ਤੋਂ ਕਿ ਜਿਹੜੀ ਇਹਦੀ ਬਣਦੀ ਕਾਰਵਾਈ ਕੀਤੀ ਜਾਵੇ, ਉਹਦਾ ਮੋਟਰਸਾਈਕਲ ਵਾਪਸ ਆਇਆ। ਜੇਕਰ ਪ੍ਰਸ਼ਾਸਨ ਢਿੱਲ ਮੁੱਠ ਪ੍ਰਣਾਲੀ ਰੱਖੀ ਤਾਂ ਪਾਰਟੀ ਨੂੰ ਆਉਣ ਵਾਲੇ ਸਮੇਂ ਵਿੱਚ ਵੱਡਾ ਸੰਘਰਸ਼ ਕਰਨਾ ਪਵੇਗਾ ਜੀ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਇੰਨਾ ਕਹਿੰਦਾ ਕਿ ਮੈਂ ਇਜਾਜ਼ਤ ਹਾਂ। ਜੈ ਭੀਮ, ਜੈ ਭਾਰਤ।